ਹਾਂਜੀ ਵੀਰ ਮੇਰਿਓ, ਅੱਜ ਪਨੀਰੀ ਦਾ ਥਾਂ ਤਿਆਰ ਕਰਨ ਲੱਗੇ ਆ। ਗੋਭੀ ਦੀ ਪਨੀਰੀ ਬੀਜਣੀ ਆਪਾਂ ਅੱਗੇ ਜਿਹੜੀ ਤੋਂ ਬਾਅਦ ਆਹ ਗੋਭੀ ਪੱਟ ਕੇ ਇਸ ਗੋਭੀ ਦੀ ਥਾਂ ਤੇ ਲਾਵਾਂਗੇ। ਹੋਰ ਵੀ ਕਿਤੇ ਨਾ ਕਿਤੇ ਵਾਹਣ ਖਾਲੀ ਹੋ ਜੂ ਆਪਣਾ ਸਾਰਾ। ਇਹ 'ਚੋਂ ਇੱਕ ਗੇੜਾ ਆਪਾਂ ਭਰ ਚੁੱਕੇ ਹਾਂ 12 ਕੁਆਂਟਲ ਦਾ, ਤੇ ਦੂਜਾ ਗੇੜਾ ਹੁਣ ਤਿਆਰ ਹੋਊਗਾ। 2 ਕੁ 4 ਦਿਨਾਂ ਤੱਕ ਉਹ ਵੀ ਭਰਦੇ ਆਂ ਗੇੜਾ, ਤੇ ਉਸ ਤੋਂ ਬਾਅਦ ਫਿਰ ਇੱਥੇ ਆਪਾਂ ਪਨੀਰੀ ਬੀਜਣੀ ਆ ਅਗਲੀ ਗੋਭੀ ਜਿਹੜੀ ਹੁਣ ਇਸ ਤੋਂ ਬਾਅਦ ਲੱਗੂਗੀ। ਆਪਾਂ ਤਿਆਰ ਕਰ ਰਹੇ ਹਾਂ ਵਾਹਣ। ਦੇਖੋ ਜੀ, ਇੱਥੇ ਹੁਣ ਅੱਜ ਬੀਜਾਂਗੇ ਪਨੀਰੀ। ਆ ਦੇਖੋ ਜੀ, ਥਾਂ ਬਣਾਤਾ ਵਧੀਆ ਆਪਾਂ ਮਲਾਈ ਵਰਗਾ, ਕਿਉਂਕਿ ਜਿੰਨਾ ਵਧੀਆ ਥਾਂ ਬਣਾਵਾਂਗੇ ਉਨੀ ਵਧੀਆ ਪਨੀਰੀ ਹੋਊਗੀ। ਐਵੇਂ ਕਮਲ ਜਿਹਾ ਕੁੱਟ ਲੱਗੇ ਤਾਂ ਫਿਰ ਬਈ ਉਹ ਪਨੀਰੀ ਤਿਆਰ ਨਹੀਂ ਹੁੰਦੀ ਸਹੀ। ਆਹ ਦੇਖੋ ਜੀ, ਮਰਲਾ ਡੂਢ ਮਰਲੇ ਦੇ ਆਸ-ਪਾਸ ਥਾਂ ਹੈਗਾ ਇਹ। ਸਾਰ ਕੇ ਦੇਖੋ ਜੀ, ਵਧੀਆ ਤਿਆਰ ਮੈਂ ਬਣਾਤਾ ਵਧੀਆ ਥਾਂ ਆਪਾਂ। ਆ ਦੇਖੋ ਜੀ, ਵਧੀਆ ਬਣਾਤਾ ਥਾਂ, ਅੱਜ ਬੀਜਦੇ ਹਾਂ ਕਿ ਤੁਹਾਨੂੰ ਦੱਸਾਂਗੇ ਜੋ ਵੀ ਕਿੰਨੇ ਦਿਨਾਂ 'ਚ ਉੱਗ ਰਹੀ ਹੈ, ਕੀ ਅੱਗੇ ਕਰ ਰਿਹਾ, ਕੀ ਇਹਨੂੰ ਘਾਟਾਂ ਪੈਂਦੀਆਂ ਜਾਂ ਜੋ ਵੀ ਕੁਛ ਹੋਊਗਾ ਅੱਗੇ ਦਾ ਪ੍ਰੋਸੈਸ ਉਹ ਸਾਰਾ ਦੱਸਾਂਗੇ। ਅੱਜ ਕਿਹੜਾ ਬੀਜਦੇ ਹਾਂ ਪਨੀਰੀ, ਉਸ ਤੋਂ ਬਾਅਦ ਜੋ ਵਾਧ ਘਾਟ ਹੋਊਗੀ ਉਹ ਤੁਹਾਨੂੰ ਦੱਸਾਂਗੇ। ਕਿਹੜਾ ਤਾਂ ਥਾਂ ਬਣ ਗਿਆ ਬਹੁਤ ਵਧੀਆ ਵੇ, ਡਲੀ ਰੋੜੀ ਖਤਮ ਹੋ ਗਈ ਜਮਾਂ। ਆ ਵੇਖੋ, ਬਹੁਤ ਵਧੀਆ ਥਾਂ ਤਿਆਰ ਹੋਇਆ। ਇਹਦੀ ਥਾਂ ਤੇ ਆਪਾਂ ਲਾਉਣਾ ਅੱਗੇ ਇਹ।
ਆ ਗੋਭੀ ਬਸ ਹੋਰ ਵੀ ਇੱਕ ਦਿਨ ਆਈ, ਅੱਜ 7 ਹੋ ਗਈ, 20 ਦਿਨਾਂ ਤੱਕ ਖਾਲੀ ਹੋ ਜੂਗਾ। ਬਾਕੀ ਪਨੀਰ ਵੀ ਸਿਆਲ ਵਾਲੀ ਟਾਈਮ ਲੈ ਜਾਂਦੀ ਥੋੜ੍ਹਾ ਜਿਹਾ। ਆ ਟੰਬੇ ਟੁੰਬੇ ਕੱਟਤੇ ਜੀ, ਉੱਤੇ ਕਾਗਜ਼ ਤਾਂ ਮੈਨੂੰ ਲੱਗਦਾ ਪਾਉਣਾ ਪਊਗਾ, ਕੋਰਾ ਪੈਣ ਲੱਗ ਗਿਆ। ਕੋਰਾ ਪੈਣ ਕਰਕੇ ਕਾਗਜ਼ ਆਪਾਂ ਨੂੰ ਪਾਉਣੇ ਪੈਣਗੇ, ਤਾਂ ਟੰਬੇ ਟੁੰਬੇ ਗੱਡੇ ਆ। ਦੇਖਦੇ ਹਾਂ ਕੀ ਬਣਦਾ। ਆ ਦੇਖੋ ਇਹ ਥਾਂ ਤਿਆਰ ਹੋ ਗਿਆ। ਬਾਕੀ ਤੁਹਾਨੂੰ ਦੱਸਦੇ ਹਾਂ ਬੀਜਣੀ ਕਿਵੇਂ, ਉਹ ਅਗਲੀ ਵੀਡੀਓ ਜਦੋਂ ਬੀਜਾਂਗੇ ਉਹ 'ਚ ਦੱਸਾਂਗੇ ਕਿਹੜਾ ਥਾਂ ਤਿਆਰ ਕਰ ਰਹੇ ਹਾਂ। ਉਸ ਤੋਂ ਬਾਅਦ ਜਿਵੇਂ ਜਿਵੇਂ ਬੀਜਾਂਗੇ, ਉਗਰੂਗੀ, ਉਹ ਤੁਹਾਨੂੰ ਸਾਰਾ ਦੱਸਾਂਗੇ।